ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਤੁਹਾਨੂੰ ਭਰੋਸਾ ਮੈਂ ਇਹ ਦਿਵਾਉਣ ਆਇਆ ਕਿ ਮੈਂ ਉਮੀਦਵਾਰ ਤਾਂ ਕਾਂਗਰਸ ਦਾ ਹਾਂ, ਕਿਉਂਕਿ ਚੋਣ ਲੜਨ ਵਾਸਤੇ ਤੁਹਾਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਨਾਮਜ਼ਦ ਕਰਨਾ ਪੈਂਦਾ। ਹਾਲਾਂਕਿ ਮੈਂ ਟਿਕਟ ਨਹੀਂ ਮੰਗੀ ਸੀ ਕਾਂਗਰਸ ਤੋਂ। ਮੇਰਾ ਖਿਆਲ ਹੈ ਕਿ ਮੇਰੇ ਜੋ ਪਿਛਲੇ ਕਾਫੀ ਅਰਸੇ ਤੋਂ ਮੈਂ ਪੰਜਾਬ ਦੇ ਪ੍ਰਤੀ ਸੇਵਾ ਕੀਤੀ, ਜੋ ਲੜਿਆ ਭਿੜਿਆ, ਜੋ ਮੇਰੇ ਤੇ ਮੁਕੱਦਮੇ ਹੋਏ, ਜੋ ਜੇਲ੍ਹਾਂ 'ਚ ਜਾਣਾ ਪਿਆ, ਪਾਰਟੀ ਨੂੰ ਐ ਲੱਗਿਆ ਕਿ ਇੱਕ ਯੋਗ ਆਦਮੀ ਆ ਜਿਸ ਨੂੰ ਅਸੀਂ ਸੰਗਰੂਰ ਦੇ ਪਾਰਲੀਮੈਂਟ ਇਲਾਕੇ ਤੋਂ ਚੋਣ ਲੜਾ ਕੇ ਭੇਜੀਏ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਜਿੱਥੇ 545 ਮੈਂਬਰਾਂ ਨੇ ਸਾਰੇ ਦੇਸ਼ ਵਿੱਚੋਂ ਆਣ ਕੇ ਪੱਖ ਰੱਖਣਾ ਹੈ। ਇਹ ਜਿਹੜਾ ਨਤੀਜਾ ਹੋਵੇਗਾ ਸੰਗਰੂਰ ਦਾ, ਇਹ ਕੋਈ ਸਧਾਰਨ ਨਤੀਜਾ ਨਹੀਂਗਾ। ਇਹ ਨਾਰਮਲ ਇਲੈਕਸ਼ਨਾਂ ਅਨੰਦਪੁਰ ਸਾਹਿਬ ਦੀ ਜਾਂ ਕੋਈ ਲੁਧਿਆਣੇ ਦੀ ਜਾਂ ਕੋਈ ਹੋਰ ਫਿਰੋਜ਼ਪੁਰ ਦੀ, ਉਹ ਨਤੀਜੇ ਅਲੱਗ ਹੋਣਗੇ। ਲੇਕਿਨ ਅਗਰ ਤੁਸੀਂ ਇੱਥੋਂ ਫੈਸਲਾ ਕਰਦੇ ਹੋ ਕਿ ਇਸ ਮੌਜੂਦਾ ਸਰਕਾਰ, ਜਿਸ ਨੇ 2 ਸਾਲ ਤੋਂ ਉੱਤੇ ਲੋਕਾਂ ਦੇ ਨਾਲ ਝੇਡਾਂ ਕੀਤੀਆਂ, ਲੋਕਾਂ ਦੇ ਮੁੱਦਿਆਂ ਦਾ ਮਜ਼ਾਕ ਉਡਾਇਆ, ਕੇਵਲ ਤੇ ਕੇਵਲ ਚੁਟਕਲੇ ਸੁਣਾਏ ਤੇ ਝੂਠੀਆਂ ਗੱਲਾਂ ਕੀਤੀਆਂ, ਅਗਰ ਤੁਸੀਂ ਲੋਕ ਸਾਰੀ ਗੱਲ ਸਮਝ ਕੇ ਅੱਛੇ ਤਰੀਕੇ ਨਾਲ, ਜਿੱਦਾਂ ਤੁਸੀਂ ਸਰਕਾਰ ਬਣਨ ਤੋਂ 3 ਮਹੀਨੇ ਬਾਅਦ ਇਸ ਸੰਗਰੂਰ ਦੇ ਇਨਕਲਾਬੀ ਤੇ ਹੁਸ਼ਿਆਰ ਵੋਟਰ ਨੇ ਪਹਿਲਾਂ ਹੀ ਚੱਲਦਾ ਕਰ ਦਿੱਤਾ ਸੀ 3 ਮਹੀਨਿਆਂ ਬਾਅਦ, ਅਗਰ ਤੁਸੀਂ ਹੁਣ ਸੁਨੇਹਾ ਇਹ ਦਿਓਗੇ, ਫਤਵਾ ਮੇਰੇ ਹੱਕ 'ਚ ਨਹੀਂ, ਅਗਰ ਤੁਸੀਂ ਸਰਕਾਰ ਦੇ ਵਿਰੁੱਧ ਫਤਵਾ ਦਿਓਗੇ, ਉਹਦੇ ਤਿੰਨ ਚਾਰ ਸਿੱਟੇ ਨਿਕਲਣਗੇ। ਸਭ ਤੋਂ ਪਹਿਲਾ ਸਿੱਟਾ ਕਿ ਅੱਜ ਤੋਂ ਬਾਅਦ ਸਰਕਾਰ ਜਿਹੜੀ ਮਜ਼ਾਕ ਕਰਦੀ ਆ, ਪਰਚੇ ਕਰਦੀ ਆ, ਇਨਕੁਆਇਰੀਆਂ ਕਰਾਉਂਦੀ ਆ, ਸਸਪੈਂਡ ਕਰਦੀ ਆ, ਕੰਮ ਨਹੀਂ ਕਰਦੀ, ਇੱਟਾਂ ਨਹੀਂ ਲਾਉਂਦੀ, ਉਹ ਸਰਕਾਰ ਜਾਗ ਜਾਵੇਗੀ। ਉਹਨੂੰ ਐਡਾ ਵੱਡਾ ਹਲੂਣਾ ਹੋਵੇਗਾ, ਉਹਨੂੰ ਅਹਿਸਾਸ ਹੋਵੇਗਾ ਕਿ ਇਕੱਲਾ ਗੱਲਾਂ ਦੇ ਨਾਲ ਸਰਕਾਰ ਨਹੀਂ ਚਲਾਈ ਜਾ ਸਕਦੀ, ਕੰਮ ਕਰਕੇ ਲੋਕਾਂ ਨੂੰ ਦਿਖਾਉਣਾ ਪਵੇਗਾ। ਦੂਸਰੀ ਗੱਲ, ਕੋਈ ਅਫਸਰ, ਜਿੱਦਾਂ ਮੇਰੇ ਤੇ ਪਰਚਾ ਦਰਜ ਕੀਤਾ ਗਿਆ, ਮੇਰੇ ਨਾਲ ਪਤਾ ਨਹੀਂ ਦਰਜਨਾਂ ਹੋਰ ਵਿਰੋਧੀਆਂ ਤੇ ਕੀਤਾ ਗਿਆ, ਭਾਨੇ ਸਿੱਧੂ ਵਰਗਾ ਵੀ ਨਹੀਂ ਛੱਡਿਆ ਗਿਆ। ਕੋਈ ਇਹਨਾਂ ਦੇ ਖਿਲਾਫ ਟਵਿੱਟਰ ਤੇ ਕੋਈ ਚਾਰ ਸ਼ਬਦ ਲਿਖ ਦਿੰਦਾ, ਉਹਨੂੰ ਪੁਲਿਸ ਦਿੱਲੀ ਚੱਕਣ ਜਾਂਦੀ ਆ। ਕੋਈ ਵੀਡੀਓ ਪਾ ਦਿੰਦਾ, ਉਹਨੂੰ ਪੰਜਾਬ ਪੁਲਿਸ ਜੰਮੂਓਂ ਚੁੱਕਣ ਜਾਂਦੀ ਆ। ਜੇ ਕੋਈ ਟੀਵੀ ਇਹਨਾਂ ਦੇ ਖਿਲਾਫ ਬੋਲਦਾ, ਉਹਦਾ ਹੈਂਡਲ ਬੰਦ ਕਰ ਦਿੰਦੇ ਨੇ। ਜੇ ਕੋਈ ਇਨਸਾਨ ਜਿਹੜਾ ਆਮ ਕੋਈ ਐਕਟਿਵਿਸਟ ਆ, ਜਿਹੜੇ ਲੋਕ ਕੰਮ ਕਰਦੇ ਨੇ, ਅਗਰ ਉਹ ਬੋਲਦੇ ਨੇ, ਉਹਨਾਂ ਦੇ ਫੇਸਬੁੱਕ ਅਕਾਊਂਟ ਬੰਦ ਕਰ ਦੇ। ਤੇ ਇਸ ਤੋਂ ਬਾਅਦ ਕਿਸੇ ਅਫਸਰ ਨੇ ਇਹਨਾਂ ਦੇ ਆਖੇ ਨਹੀਂ ਲੱਗਣਾ ਗਲਤ ਕੰਮ ਕਰਨ ਵਾਸਤੇ। ਮੇਰੇ ਖਿਲਾਫ ਜੋ NDPS ਦਾ ਝੂਠਾ ਮੁਕੱਦਮਾ ਹੋਇਆ, ਉਹਨਾਂ ਨੂੰ ਸੁਨੇਹਾ ਜਾਏਗਾ ਕਿ ਅੱਜ ਤੋਂ ਬਾਅਦ ਅਸੀਂ ਕਿਸੇ ਦੇ ਖਿਲਾਫ ਕੋਈ ਗਲਤ ਕੰਮ ਨਹੀਂ ਕਰਨਾ। ਔਰ 2027 ਨੂੰ ਇੱਕ ਨਵੀਂ ਦਿਸ਼ਾ ਵੱਲ ਨੂੰ ਪੰਜਾਬ ਹੌਲੀ ਹੌਲੀ ਉਸ ਵੱਲ ਤਰੱਕੀ ਵਾਲੇ ਪਾਸੇ ਜਾਏਗਾ, ਕਿਉਂਕਿ ਇਹਨਾਂ ਦੇ ਕੀਤੇ ਹੋਏ, ਇਹਨਾਂ ਦੇ ਕਹੇ ਹੋਏ ਗੱਲਾਂ ਤੇ ਇਹਨਾਂ ਦੇ